ਦਿਖਦੇ ਲੋਕ ਇਹ ਨਹੀਂ ਘਰਾਂ 'ਚ ਤਾੜ ਸਕਦੇ। ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਕਿਵੇਂ ਲੋਕਾਂ ਨੂੰ ਆਪਣੇ ਵਾਹਣਾਂ 'ਚ ਵੜਨ ਦੇ ਲਈ ਰੋਕ ਰਹੇ ਨੇ, ਪਰ ਇਹ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਅੱਜ ਵੱਡੀ ਪੱਧਰ ਤੇ ਅਮਨ ਅਰੋੜਾ, ਇੱਥੋਂ ਦਾ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਅੱਜ ਪੂਰਾ ਜਿਹੜਾ ਅਮਲਾ ਫੈਲਾ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਉਤਰਿਆ ਹੋਇਆ। ਤੁਸੀਂ ਕਿਸਾਨ ਭਰਾਵਾਂ ਦੇ ਨਾਲ ਧੱਕੇ ਨਾਲ ਪਾਈਪਲਾਈਨ ਪਾਈ ਜਾ ਰਹੀ ਹੈ।
ਓਏ ਆਓ
ਇੱਥੋਂ ਦਾ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਅਮਨ ਅਰੋੜਾ ਦੀ ਸ਼ਹਿ ਤੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਦੇਖ ਸਕਦੇ ਹੋ ਧੱਕਾ
ਆਓ ਇੱਧਰ। ਆ ਜਾਓ ਆ ਜਾਓ ਇੱਧਰ ਇੱਧਰ ਇੱਧਰ।
ਨਮੋਲ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਮਸ਼ੀਨਾਂ ਨੂੰ ਧੱਕੇ ਦੇ ਨਾਲ ਪਾਈਪ ਲਾਈਨਾਂ ਪਾਈਆਂ ਜਾ ਰਹੀਆਂ ਨੇ, ਦੇਖ ਸਕਦੇ ਹੋ। ਪਰ ਲੜਦੇ ਲੋਕਾਂ ਨੂੰ ਜ਼ਮੀਨਾਂ 'ਚ ਵੜਨੋਂ ਨਹੀਂ ਕੋਈ ਰੋਕ ਸਕਦਾ, ਪਰ ਅਮਨ ਅਰੋੜਾ ਦੀ ਸ਼ਹਿ ਤੇ ਪੂਰਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਡੀਸੀ ਵੱਡੀ ਪੱਧਰ ਤੇ ਅੱਜ ਕਿਸ ਤਰ੍ਹਾਂ ਧੱਕੇਸ਼ਾਹੀ ਨਾਲ ਇੱਥੋਂ ਦਾ ਜਿਹੜਾ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਮੈਂ ਪੁੱਤਾਂਗਾ, ਗਰੀਬ ਘਰ ਦਾ ਕਿਸਾਨ ਆ। ਆਹ ਦੇਖ ਲੈ ਅੱਜ ਬਾਈ ਸਿਆ, ਮਹਿੰਦਰ ਸਿੰਘ ਮਾਸਟਰ ਦੇ ਮੁੰਡਿਆ, ਆਹ ਦੇਖੋ ਅਮਨ ਅਰੋੜਾ ਦੀ ਸ਼ਹਿ ਤੇ ਸ਼ਰੇਆਮ ਨਮੋਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਜਿਹੜੀ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਇੱਥੋਂ ਦਾ ਮੰਤਰੀ ਅਮਨ ਅਰੋੜਾ, ਭਗਵੰਤ ਮਾਨ, ਗੁੰਡਾਗਰਦੀ ਸ਼ਰੇਆਮ।
ਗੁੰਡਾਗਰਦੀ,
ਪੁਲਿਸ ਜਿਹੜੀ ਜਾਨ ਮਾਲ ਦੀ ਰਾਖੀ ਲਈ ਹੈ, ਉਹਨੂੰ ਵਰਤਿਆ ਜਾ ਰਿਹਾ ਹੈ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੇ ਲਈ। ਇੱਥੋਂ ਦਾ ਡੀਸੀ, ਐਸਐਸਪੀ ਸਾਰਾ ਅਮਲਾ ਫੈਲਾ ਲੈ ਕੇ ਇਹ ਕਾਰਪੋਰੇਟਾਂ ਦੇ ਕੌਲੀ ਚੱਟ ਬਣੇ ਹੋਏ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਅਮਨ ਅਰੋੜਾ ਸਾਹਿਬ ਜੀ ਇਹੀ ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤੇ ਹੋ ਨਮੋਲ ਪਿੰਡ ਚੋਂ। ਆਹ ਦੇਖੋ ਤੁਹਾਡੀ ਫੋਰਸ ਅਮਨ ਅਰੋੜਾ ਜੀ, ਦੇਖੋ ਦਿਖਦੇ ਲੋਕ ਨਮੋਲ ਦੇ, ਇਹ ਨਹੀਂ ਘਰਾਂ 'ਚ ਤਾੜ ਸਕਦੇ। ਦੇਖ ਸਕਦੇ ਹੋ ਵੱਡੀ ਗਿਣਤੀ ਅੱਜ ਧੱਕਾ ਜਿਹੜਾ ਕਿਸਾਨ ਭਰਾਵਾਂ ਦੇ ਵੱਲ ਕੀਤਾ ਜਾ ਰਿਹਾ ਹੈ। ਅੱਜ ਕਿਵੇਂ ਲੋਕਾਂ ਨੂੰ ਆਪਣੇ ਵਾਹਣਾਂ 'ਚ ਵੜਨ ਦੇ ਲਈ ਰੋਕ ਰਹੇ ਨੇ, ਪਰ ਇਹ ਜ਼ਮੀਨਾਂ ਦੇ ਲਈ ਅਸੀਂ ਹਲਾ ਸ਼ੀਸ਼ੇ ਨਹੀਂ ਬਣਨੇ, ਉਹ ਸ਼ੀਸ਼ਾ ਨਹੀਂ ਬਣਨਾ ਕੋਈ। ਅੱਜ ਸਾਰੀ ਆਮਲਾ ਕੋਈ ਛੇੜਛਾੜ ਨਹੀਂ ਕਰਨੀ, ਸ਼ਾਂਤਮਈਆ ਸਾਹਿਬ। ਇਹਨਾਂ ਨੂੰ ਕਰ ਲੈਣ ਦਿਓ, ਇਹਨਾਂ ਨੂੰ ਮਾਰ ਲੈਣ ਦਿਓ। ਅੱਜ ਮਾਰਨਗੇ ਇਹ, ਇਹ ਮਾਰਨ ਤੇ ਆਏ ਹੋਏ ਨੇ ਅੱਜ। ਇੱਥੋਂ ਦਾ ਅਮਨ ਅਰੋੜਾ ਅੱਜ ਕੱਫਣ ਬੰਨ ਕੇ ਆਇਆ, ਕੱਫਣ ਮੰਤਰੀ ਕੱਫਣ ਬੰਨ ਕੇ ਆ ਰਿਹਾ ਅੱਜ। ਕਹਿੰਦਾ ਸਾਰਿਆਂ ਨੂੰ ਮਾਰ ਕੇ ਲੱਤੜ ਕੇ ਕਬਜ਼ਾ ਕਰਾ ਕੇ ਜਾਇਓ। ਇਹ ਭਗਵੰਤ ਮਾਨ ਸਾਹਿਬ ਵੀ ਅੱਜ ਕੱਫਣ ਬੰਨ ਕੇ ਆਏ ਨੇ। ਇੱਥੋਂ ਦੇ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਇੱਥੋਂ ਦੀ ਪੁਲਿਸ, ਡੀਸੀ, ਐਸਐਸਪੀ ਸਾਹਿਬ ਸਾਰਿਆਂ ਦੇ ਕੱਫਣ ਬੰਨੇ ਹੋਏ ਨੇ ਬਾਈ ਅੱਜ। ਕੱਫਣਾਂ ਨਾਲ ਆਏ ਨੇ ਬੰਨ ਕੇ ਸਿਰ ਤੇ। ਬਣਾਏ ਕਿਹਨੇ ਨੇ? ਅਮਨ ਅਰੋੜਾ ਸਾਹਿਬ ਨੇ ਬਣਾਏ ਨੇ, ਭਗਵੰਤ ਮਾਨ ਸਾਹਿਬ ਨੇ। ਇਹ ਲੋਕਾਂ ਦੀਆਂ ਵੋਟਾਂ ਦਾ ਮੁੱਲ ਮੋੜ ਰਹੇ ਨੇ ਪਾਈਆਂ ਹੋਈਆਂ ਦਾ। ਆਮ ਘਰਾਂ ਦੇ ਮੁੰਡੇ ਕਹਿੰਦੇ ਜਿਹੜੇ ਉਹਦਾ ਮਤਲਬ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਦਾ ਮੁੱਲ ਆ ਬਾਈ ਮੁੜ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਧੱਕੇਸ਼ਾਹੀ ਆ ਜਿਹੜੀ। ਇਹ ਅਮਨ ਅਰੋੜਾ ਸਾਹਿਬ ਕਹਿੰਦਾ ਮੈਂ ਕੱਫਣ ਬੰਨ ਕੇ ਆਇਆ ਅੱਜ, ਡੀਸੀ ਸਾਹਿਬ ਵੀ ਕਹਿੰਦਾ ਮੈਂ ਕੱਫਣ ਬੰਨ ਕੇ ਆਇਆ। ਹੁਣ ਦੇਖ ਲਓ ਬਾਈ, ਤੁਹਾਡੇ ਕੱਫਣ ਬੰਨੇ ਹੋਏ ਨੇ, ਇਹਨਾਂ ਦਾ ਕੱਫਣ ਬੰਨੇ ਹੋਏ ਨੇ ਅਮਨ ਅਰੋੜਾ ਸਾਹਿਬ ਦੇ, ਭਗਵੰਤ ਮਾਨ ਸਾਹਿਬ ਦੇ, ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਕੱਫਣ ਬੰਨੇ ਨੇ। ਦੇਖੋ ਮਾਰਾਂਗੇ ਕਹਿੰਦੇ, ਮਾਰ ਕੇ ਦੱਬਾਂਗੇ, ਮਾਰ ਕੇ। ਦੇਖ ਸਕਦੇ ਹੋ ਤੁਸੀਂ, ਕਹਿੰਦੇ ਕੱਫਣ ਬੰਨੇ ਨੇ ਜਿਨ੍ਹਾਂ ਦੇ ਵੋਟਾਂ ਲਈਆਂ ਨੇ ਉਹਨਾਂ ਦੇ ਖਿਲਾਫ ਹੀ। ਹਾਂ, ਦੇਖ ਸਕਦੇ ਹੋ ਲੋਕਾਂ ਨੇ ਹੜ੍ਹ ਦੇ ਸਾਹਮਣੇ, ਪਰ ਨਹੀਂ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦੇਣੇ। ਇਹ ਇਹ ਨਮੋਲ ਪਿੰਡ ਦੇ ਵਿੱਚੋਂ ਵੋਟਾਂ ਲੈ ਕੇ ਅਮਨ ਅਰੋੜਾ ਸਾਹਿਬ ਮੰਤਰੀ ਮੰਤਰੀ ਬਣੇ ਨੇ, ਮੰਤਰੀ।
ਸੰਗਰੂਰ ਦਾ ਘਟੀਆ ਪੁਲਿਸ ਪ੍ਰਸ਼ਾਸਨ।
ਦੇਖ ਸਕਦੇ ਹੋ ਤੁਸੀਂ ਮੰਤਰੀ ਸਾਹਿਬ ਸਾਰੇ ਅੱਜ ਕੱਫਣ ਬੰਨ ਕੇ ਭੇਜੀ ਆ ਪੁਲਿਸ ਨੂੰ, ਕਹੇ ਕੱਫਣ ਬੰਨ ਕੇ ਜਾਣੇ ਨੇ ਸਿਰ ਤੇ।
ਉਹ ਪਿੰਡ ਨਮੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠ ਤੇ ਖੜੀ ਹੈ, ਜਾਣੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੇਸੀਬੀ ਮਸ਼ੀਨ ਚਲਾ ਕੇ ਪੱਟ ਕੇ ਵਿਚਾਲਦੀ ਹੈ ਜਿਹੜਾ ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪ ਆ ਉਹ ਵਿਛਾਏ ਜਾ ਰਹੇ ਆ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚੇ ਆ। ਬੁਰੀ ਤਰ੍ਹਾਂ ਪੁਲਿਸ ਨੇ ਲੋਕ ਕੁੱਟੇ ਆ, ਇਹਨਾਂ ਦੇ ਮੋਬਾਈਲ ਖੋਹੇ ਆ, ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਕੇ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਿਸਾਨਾਂ ਦਾ ਵਿਰੋਧ ਆ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ। ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉੱਠਦੇ ਹੁੰਦੇ ਆ, ਦੱਬਦੇ ਨਹੀਂ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਦੇ ਯੋਗ ਮੁਆਵਜ਼ੇ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ।